ਪ੍ਰਤਾਪ ਸਿੰਘ ਬਾਜਵਾ ਨੇ news18 punjab ਤੇ ਜੋ ਵੱਡਾ ਬਿਆਨ ਦਿੱਤਾ, ਵੱਡਾ ਦਾਅਵਾ ਕੀਤਾ, ਉਸ ਤੋਂ ਬਾਅਦ ਹੁਣ ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬੱਤੀ ਬੰਬਾਂ ਵਾਲੇ ਬਿਆਨ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਸੰਮਨ ਭੇਜਿਆ ਗਿਆ। ਪੁਲਿਸ ਨੇ ਦੁਪਹਿਰ ਬਾਰਾਂ ਵਜੇ ਪੁੱਛਗਿੱਛ ਦੇ ਲਈ ਸੱਦਿਆ। ਮੋਹਾਲੀ ਦੇ ਫੇਜ਼ ਸੱਤ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਬੁਲਾਇਆ ਗਿਆ। ਬੱਤੀ ਬੰਬਾਂ ਵਾਲੇ ਬਿਆਨ ਦਾ SOURCE ਜਾਣਨਾ ਚਾਹੁੰਦੀ ਹੈ ਪੁਲਿਸ। ਕੱਲ੍ਹ ਬਾਜਵਾ ਦੀ ਰਿਹਾਇਸ਼ ਤੇ ਪਹੁੰਚ ਕੇ ਵੀ ਪੁਲਿਸ ਨੇ ਸਵਾਲ ਜਵਾਬ ਕੀਤੇ ਸਨ। ਪੁਲਿਸ ਨੂੰ ਆਪਣਾ SOURCE ਦੱਸਣ ਤੋਂ ਹਾਲਾਂਕਿ ਬਾਜਵਾ ਮਨਾ ਕਰ ਚੁੱਕੇ ਨੇ। ਤਾਂ ਇਸੇ ਨੂੰ ਲੈ ਕੇ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਸੰਮਨ ਕੀਤਾ ਗਿਆ। ਪੁਲਿਸ ਨੇ ਦੁਪਹਿਰ ਬਾਰਾਂ ਵਜੇ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਗਿੱਛ ਦੇ ਲਈ ਸੱਦ ਲਿਆ। ਮੋਹਾਲੀ ਦੇ ਫੇਜ਼ ਸੱਤ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਬੁਲਾਇਆ ਗਿਆ। ਦਰਅਸਲ ਇਹ ਪੂਰੇ ਮਸਲੇ ਦੀ, ਪੂਰੇ ਮਾਮਲੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਪ੍ਰਤਾਪ ਸਿੰਘ ਬਾਜਵਾ news eighteen Punjab ਦੇ ਸਪੈਸ਼ਲ ਸ਼ੋਅ ਨਿਊਜ਼ ਰੂਮ ਕਟਹਿਰਾ ਦੇ ਵਿੱਚ ਪਹੁੰਚਦੇ ਨੇ ਤੇ ਇਸੇ ਦੌਰਾਨ ਹੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਵੱਡਾ ਦਾਅਵਾ ਕਰ ਦਿੱਤਾ ਜਾਂਦਾ ਹੈ, ਵੱਡਾ ਬਿਆਨ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਆਏ ਨੇ, ਜਿਸ ਦੇ ਵਿੱਚੋਂ ਅਠਾਰਾਂ ਚੱਲ ਚੁੱਕੇ ਨੇ ਤੇ ਬੱਤੀ ਚੱਲਣੇ ਅਜੇ ਬਾਕੀ ਨੇ। ਆ ਤਾਂ ਉਸ ਤੋਂ ਬਾਅਦ ਚ ਕੱਲ ਪੁਲਿਸ ਦੇ ਅਧਿਕਾਰੀ ਪ੍ਰਤਾਪ ਸਿੰਘ ਬਾਜਵਾ ਦੇ ਘਰ ਪਹੁੰਚੇ। ਆ ਜੋ ਇਹ ਵੱਡਾ ਬਿਆਨ ਦਿੱਤਾ ਗਿਆ, ਉਸ ਦੇ SOURCE ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਆ SOURCE ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਤਾਂ ਇਸ ਦੇ ਵਿਚਾਲੇ ਕੱਲ ਮੁੱਖ ਮੰਤਰੀ ਮਾਨ ਦਾ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਸੀਐਮ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਜੇਕਰ ਇਹ ਬਿਆਨ ਦਹਿਸ਼ਤ ਫੈਲਾਉਣ ਦੇ ਦਿੱਤਾ ਹੈ, ਜੇ ਬਿਆਨ ਝੂਠਾ ਸਾਬਤ ਹੁੰਦਾ ਹੈ ਤਾਂ ਫਿਰ ਪ੍ਰਤਾਪ ਸਿੰਘ ਬਾਜਵਾ ਸਖਤ ਕਾਰਵਾਈ ਕਰਨ ਕਾਰਵਾਈ ਦੇ ਲਈ ਤਿਆਰ ਰਹਿਣ। ਤਾਂ ਉਸ ਦੇ ਕੁਝ ਘੰਟਿਆਂ ਬਾਅਦ ਹੀ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਤਾਂ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਗਿੱਛ ਦੇ ਲਈ ਸੰਮਨ ਕੀਤਾ ਗਿਆ। ਪੁਲਿਸ ਨੇ ਦੁਪਹਿਰ ਬਾਰਾਂ ਵਜੇ ਪ੍ਰਤਾਪ ਸਿੰਘ ਬਾਜਵਾ ਨੂੰ ਮੋਹਾਲੀ ਦੇ ਫੇਜ਼ ਸੱਤ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਬੁਲਾਇਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਪ੍ਰਤਾਪ ਸਿੰਘ ਬਾਜਵਾ ਜਿਨ੍ਹਾਂ ਨੇ ਕਿ news18 punjab ਤੇ ਵੱਡਾ ਬਿਆਨ ਦਿੱਤਾ ਤੇ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋਈ, ਤਾਂ ਹੁਣ ਸੰਮਨ ਕੀਤਾ ਗਿਆ, ਕੀ ਕੋਈ ਜਾਣਕਾਰੀ?
ਦੇਖੋ ਪਰਮਿੰਦਰ, news18 ਤੇ ਹੀ ਇੰਟਰਵਿਊ ਦੌਰਾਨ ਬਾਜਵਾ ਵੱਲੋਂ ਸਵਾਲ ਚੁੱਕੇ ਗਏ ਸੀ ਔਰ ਇਹਦੇ ਵਿੱਚ ਸਾਫ਼ ਤੌਰ ਤੇ ਕਿਹਾ ਸੀਗਾ ਕਿ ਜਿਹੜੇ ਪੰਜਾਹ ਬੰਬ ਆਏ ਹੋਏ ਨੇ, ਅਠਾਰਾਂ ਬਲਾਸਟ ਹੋ ਚੁੱਕੇ ਨੇ, ਬੱਤੀ ਜਿਹੜੇ ਹੈ ਉਹ ਅਜੇ ਵੀ ਹੈਗੇ। ਇਸ ਬਿਆਨ ਨੂੰ ਲੈ ਕੇ ਮੁੱਖ ਮੰਤਰੀ ਵੱਲੋਂ ਕੜਾ ਇਹਦੇ ਵਿੱਚ ਬਿਆਨ ਵੀ ਦਿੱਤਾ ਗਿਆ ਸੀਗਾ ਔਰ ਕੱਲ ਖੁਦ Partap Bajwa ਦੇ ਘਰ ਏਆਈਜੀ ਇੰਟੈਲੀਜੈਂਸ ਕਾਊਂਟਰ ਜਿਹੜਾ ਰਵਜੋਤ ਕੌਰ ਗਰੇਵਾਲ ਤੇ ਹਰਬੀਰ ਅਟਵਾਲ ਉੱਥੇ ਮੌਕੇ ਤੇ ਗਏ ਸੀ ਤੇ ਕੱਲ ਸ਼ਾਮ ਨੂੰ ਇੱਕ ਮਾਮਲਾ ਜਿਹੜਾ ਐਫ ਆਈ ਆਰ ਨੰਬਰ ਉੱਨੀ ਮੋਹਾਲੀ ਦੇ ਫੇਜ਼ ਚਾਰ ਸਾਈਬਰ ਸਟੇਸ਼ਨ ਦੇ ਵਿੱਚ ਦਰਜ ਕੀਤੀ ਗਈ ਹੈ। ਹਾਲਾਂਕਿ ਨੋਟਿਸ ਵੀ ਉਹਨਾਂ ਨੂੰ ਦਿੱਤਾ ਗਿਆ, ਨੋਟਿਸ ਦੀ ਐਕਸਕਲੂਸਿਵ ਕਾਪੀ ਵੀ news18 ਦੇ ਕੋਲ ਮੌਜੂਦ ਹੈ, ਜਿਹਦੇ ਵਿੱਚ ਅੱਜ ਬਾਰਾਂ ਵਜੇ ਉਹਨਾਂ ਨੂੰ ਬੁਲਾਇਆ ਗਿਆ, ਪੁਲਿਸ ਸਟੇਸ਼ਨ ਉਹਨਾਂ ਨੂੰ ਬੁਲਾਇਆ ਗਿਆ, ਇਨਵੈਸਟੀਗੇਸ਼ਨ ਜੁਆਇਨ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਗਿਆ ਔਰ ਅੱਜ ਬਾਰਾਂ ਵਜੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸੁਪਰਡੈਂਟ ਆਫ ਪੁਲਿਸ ਹਰਬੀਰ ਅਟਵਾਲ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਔਰ ਦੇਰ ਸ਼ਾਮ ਇਹ ਨੋਟਿਸ ਉਹਨਾਂ ਦੇ ਘਰ ਸੈਕਟਰ ਅੱਠ ਕੋਠੀ ਨੰਬਰ ਸੱਤ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਉਹ ਦਿੱਤਾ ਗਿਆ। ਹਾਲਾਂਕਿ ਜਿਹੜੀ ਜਾਣਕਾਰੀ ਸਾਡੇ ਕੋਲ ਹੈਗੀ ਹੈ, ਉਸ ਵੇਲੇ Partap Bajwa ਘਰ ਦੇ ਵਿੱਚ ਨਹੀਂ ਸੀ, ਉਹਨਾਂ ਦੇ ਘਰ ਜਿਹੜਾ ਹੈਗਾ ਇਹ ਨੋਟਿਸ ਜਿਹੜਾ ਉਹ ਦਿੱਤਾ ਗਿਆ। ਤੇ ਹੁਣ ਇਹ ਬਹੁਤ ਅਹਿਮ ਹੋਵੇਗਾ ਦੇਖਣਾ ਕਿ Partap Bajwa ਅੱਜ ਬਾਰਾਂ ਵਜੇ ਉੱਥੇ ਪਹੁੰਚਦੇ ਹੈ, ਇਨਵੈਸਟੀਗੇਸ਼ਨ ਜੁਆਇਨ ਕਰਦੇ ਹੈ ਨਹੀਂ ਕਰਦੇ, ਇਹ ਬਹੁਤ ਅਹਿਮ ਹੋਵੇਗਾ। ਹਾਲਾਂਕਿ ਐਫ ਆਈ ਆਰ ਨੰਬਰ ਉੱਨੀ ਕਈ ਧਾਰਾਵਾਂ ਇਹਦੇ ਵਿੱਚ ਦਿੱਤੀ ਗਈ ਹੈ, ਬੀ ਐਨ ਐਸ ਦੀ ਜਿਹੜੀ ਧਾਰਾਵਾਂ ਨੇ ਦੋ ਤਿੰਨ ਧਾਰਾਵਾਂ ਜਿਹਦੇ ਵਿੱਚ ਲਾਈ ਗਈ ਹੈ, ਜਿਸ ਨੂੰ ਲੈ ਕੇ ਹੁਣ ਬਾਜਵਾ ਤੋਂ ਜਿਹੜੀ ਕੁਐਸਚਨਿੰਗ ਹੈ ਉਹ ਹੋ ਸਕਦੀ ਹੈ। ਇਨਵੈਸਟੀਗੇਸ਼ਨ ਜੁਆਇਨ ਕਰਨ ਵਾਸਤੇ ਉਹਨਾਂ ਨੂੰ ਨੋਟਿਸ ਜਿਹੜਾ ਦਿੱਤਾ ਗਿਆ, ਉਹਦੇ ਵਿੱਚ ਇਹੀ ਸਵਾਲ ਜਵਾਬ ਹੋਣਗੇ, ਜਿਹਦੇ ਵਿੱਚ ਬਹੁਤ ਹੀ ਕਲੀਅਰ ਕੱਲ ਵੀ ਅਫਸਰਾਂ ਵੱਲੋਂ ਕਿਹਾ ਗਿਆ ਸੀਗਾ ਕਿ ਉਹਨਾਂ ਨੂੰ SOURCE ਦੱਸਣਾ ਪਏਗਾ ਕਿ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ, ਉਹਨਾਂ ਨੂੰ SOURCE ਦੱਸਣਾ ਪਏਗਾ ਕਿ ਆਖਿਰ ਜਿਹੜੇ ਬੰਮ ਆਏ ਹੈ ਉਹ ਕਿੱਥੇ ਆਏ ਹੈ, ਕਿੱਥੇ ਪਏ ਨੇ, ਕਿਉਂਕਿ ਉਹਨਾਂ ਵੱਲੋਂ ਸਾਫ਼ ਤੌਰ ਤੇ ਇੰਟਰਵਿਊ ਦੌਰਾਨ ਕਿਹਾ ਗਿਆ ਸੀਗਾ ਕਿ ਅਠਾਰਾਂ ਬੰਬ ਬਲਾਸਟ ਹੋ ਚੁੱਕੇ ਨੇ ਤੇ ਬੱਤੀ ਜਿਹੜੇ ਬੰਮ ਨੇ ਉਹ ਹਜੇ ਵੀ ਪੰਜਾਬ ਦੇ ਵਿੱਚ ਮੌਜੂਦ ਨੇ। ਦੇਖੋ, ਸੈਂਸਿਟਿਵ ਮਾਮਲਾ ਹੈ, ਨੈਸ਼ਨਲ ਸਿਕਿਉਰਿਟੀ ਨੂੰ ਲੈ ਕੇ ਮਾਮਲਾ ਹੈ, ਇਸ ਕਰਕੇ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਪੁਲਿਸ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰਦੀ ਨਜ਼ਰ ਆ ਰਹੀ ਹੈ।
ਜੀ
ਜੀ
ਆ ਬਿਲਕੁਲ ਮਨੋਜ, ਹਾਲਾਂਕਿ ਕੱਲ ਤੁਸੀਂ ਵੀ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਗੱਲਬਾਤ ਕੀਤੀ, ਪੁਲਿਸ ਅਧਿਕਾਰੀ ਘਰ ਪਹੁੰਚਦੇ, ਪਰ ਪ੍ਰਤਾਪ ਸਿੰਘ ਬਾਜਵਾ ਹਾਲਾਂਕਿ ਆਪਣੇ ਬਿਆਨ ਤੇ ਤਾਂ ਕਾਇਮ ਨੇ। ਉਹਨਾਂ ਦਾ ਕਹਿਣਾ ਹੈ ਕਿ ਸੋਰਸਸ ਦੇ ਵੱਲੋਂ ਹੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ, ਪਰ ਸੋਰਸ ਬਾਰੇ ਉਹ ਸਾਫ਼ ਕਹਿ ਚੁੱਕੇ ਨੇ ਕਿ ਉਸ ਬਾਰੇ ਉਹ ਜਾਣਕਾਰੀ ਨਹੀਂ ਦੇਣਗੇ। ਆ ਪਰ ਇਸ ਦੇ ਵਿਚਾਲੇ ਹੁਣ ਪੁਲਿਸ ਦੇ ਵੱਲੋਂ ਸਮਨ ਕਰ ਲਿਆ ਗਿਆ।
ਦੇਖੋ, ਬਹੁਤ ਕੱਲ ਵੀ ਜਿਹੜੀ ਸਾਡੇ ਨਾਲ ਗੱਲਬਾਤ ਹੋਈ ਸੀ, ਐਕਸਕਲੂਸਿਵ ਗੱਲਬਾਤ, ਤੇ Partap Bajwa ਦਾ ਬੜਾ ਕਲੀਅਰ ਸਟੈਂਡ ਸੀਗਾ ਕਿ ਅੱਜ ਵੀ ਮੈਂ ਆਪਣੇ ਬਿਆਨ ਤੇ ਸਟੈਂਡ ਆ, ਲੇਕਿਨ ਮੇਰੇ ਕੌਣ SOURCE ਨੇ ਮੈਂ ਇਹ ਇਹਦੀ ਜਾਣਕਾਰੀ ਪੁਲਿਸ ਨੂੰ ਨਹੀਂ ਦੇ ਸਕਦਾ। ਹਾਲਾਂਕਿ ਮੈਂ ਪੁਲਿਸ ਨੂੰ, ਮੁੱਖ ਮੰਤਰੀ ਮਾਨ ਨੂੰ, ਪੰਜਾਬ ਸਰਕਾਰ ਨੂੰ, punjab police ਨੂੰ ਸੁਚੇਤ ਕੀਤਾ ਕਿ ਜਿਸ ਤਰ੍ਹਾਂ ਪੰਜਾਬ ਦੇ ਲਾਅ ਐਂਡ ਆਰਡਰ ਦੇ ਹਾਲਾਤ ਖਰਾਬ ਹੋ ਰਹੇ ਨੇ, ਸੈਂਟਰ ਦੇ ਵੀ ਜਿਹੜੇ ਸਾਡੇ SOURCE ਨੇ ਉਹ ਉਸ ਨੂੰ ਲੈ ਕੇ, ਕਿਉਂਕਿ ਮੈਂ SOURCE ਦੇ ਬਾਰੇ ਜਿਹੜੀ ਜਾਣਕਾਰੀ ਆ ਉਹਨਾਂ ਤੋਂ ਉਹ SOURCE ਜਿਹੜੇ ਡਿਸਕਲੋਜ਼ ਨਹੀਂ ਕਰ ਸਕਦਾ, ਲੇਕਿਨ ਮੈਂ ਆਪਣੇ ਬਿਆਨ ਤੇ ਕਾਇਮ ਆ ਕਿ ਜਿਸ ਤਰ੍ਹਾਂ ਦਾ ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਪਿਛਲੇ ਦਿਨਾਂ ਜਿਸ ਤਰ੍ਹਾਂ ਦੀ ਚੀਜ਼ਾਂ ਹੋਈਆਂ ਔਰ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦੀ ਚੀਜ਼ਾਂ ਹੋ ਸਕਦੀ ਹੈ, ਇਸ ਕਰਕੇ ਮੇਰਾ ਜਿਹੜਾ ਸਟੈਂਡ ਜਿਹੜਾ ਉਹ ਕਲੀਅਰ ਹੈ, ਲੇਕਿਨ ਮੈਂ ਆਪਣੇ SOURCE ਦੀ ਜਾਣਕਾਰੀ ਨਹੀਂ ਦੇ ਸਕਦਾ। ਹਾਲਾਂਕਿ ਜਿਹੜੇ ਅਫਸਰ ਨੇ ਉਹ ਵੀ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਸੀ, ਜਿਹੜੇ ਕੁਐਸਚਨ ਕਰਨ ਗਏ ਸੀਗੇ Partap Bajwa ਦੇ ਘਰ, ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਸੀਗਾ ਕਿ ਸਾਨੂੰ ਕੋਈ ਸੈਟੀਸਫੈਕਟਰੀ ਆਨਸਰ ਜਿਹੜਾ ਉਹ ਨਹੀਂ ਦਿੱਤਾ ਗਿਆ, ਇਸ ਕਰਕੇ ਅੱਗੇ ਦੀ ਜਿਹੜੀ ਕਾਰਵਾਈ ਹੈ, ਕਿਉਂਕਿ ਮੁੱਖ ਮੰਤਰੀ ਮਾਨ ਵੱਲੋਂ ਵੀ ਕੱਲ ਕਿਹਾ ਗਿਆ ਸੀਗਾ ਜਾਂ ਤਾਂ ਉਹ ਆਪਣੇ SOURCE ਦੱਸਣ, ਜਾਂ ਤਾਂ ਉਹ ਦੱਸਣ, ਪੁਲਿਸ ਨੂੰ ਸ਼ੇਅਰ ਕਰਨ ਜਿਹੜੀ ਵੀ ਜਾਣਕਾਰੀ ਉਹਨਾਂ ਦੇ ਕੋਲ ਹੈ, ਜਾਂ ਫਿਰ ਉਹ ਕਾਰਵਾਈ ਵਾਸਤੇ ਤਿਆਰ ਹੋ ਜਾਣ। ਔਰ ਉਹੀ ਗੱਲ ਹੋਈ, ਸ਼ਾਮ ਨੂੰ ਐਫ ਆਈ ਆਰ ਨੰਬਰ ਉੱਨੀ ਕਈ ਧਾਰਾਵਾਂ ਦੇ ਤਹਿਤ, ਬੀ ਐਨ ਐਸ ਦੀ ਕਈ ਧਾਰਾਵਾਂ ਦੇ ਤਹਿਤ ਇਹ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ ਹੈ। ਅੱਜ ਬਾਰਾਂ ਵਜੇ ਉਹਨਾਂ ਨੂੰ ਕੁਐਸਚਨਿੰਗ ਵਾਸਤੇ ਬੁਲਾਇਆ ਗਿਆ ਹੈ, ਇਨਵੈਸਟੀਗੇਸ਼ਨ ਜੁਆਇਨ ਕਰਨ ਵਾਸਤੇ ਬੁਲਾਇਆ ਗਿਆ ਹੈ ਤੇ ਹੁਣ ਦੇਖਣਾ ਹੋਵੇਗਾ, ਬਹੁਤ ਸਵਾਲੀਆ ਇਹਦੇ ਵਿੱਚ ਜ਼ਰੂਰ ਕੁਐਸਚਨ ਉੱਠਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਉੱਥੇ ਪਹੁੰਚਦੇ ਹੈ ਜਾਂ ਫਿਰ ਕਿਸ ਤਰ੍ਹਾਂ ਦੇ ਸਰਕਮਸਟੈਂਸਿਸ ਪਰਮਿੰਦਰ ਰਹਿੰਦੇ।
ਜੀ
ਜੀ।
ਆ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੱਤੀ ਬੰਬਾਂ ਵਾਲੇ ਬਿਆਨ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਪੁਲਿਸ ਨੇ ਸੰਮਨ ਕਰ ਲਿਆ। ਦੁਪਹਿਰ ਬਾਰਾਂ ਵਜੇ ਪੁੱਛਗਿੱਛ ਦੇ ਲਈ ਸੱਦਿਆ ਗਿਆ। ਮੁਹਾਲੀ ਦੇ ਫੇਜ਼ ਸੱਤ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਬੁਲਾਇਆ ਗਿਆ। ਤਾਂ ਬੱਤੀ ਬੰਬਾਂ ਵਾਲੇ ਬਿਆਨ ਦਾ SOURCE ਦਰਅਸਲ ਪੁਲਿਸ ਜਾਣਨਾ ਚਾਹੁੰਦੀ ਹੈ। ਕੱਲ੍ਹ ਵੀ ਪੁਲਿਸ ਅਧਿਕਾਰੀ ਪ੍ਰਤਾਪ ਸਿੰਘ ਬਾਜਵਾ ਦੇ ਘਰ ਪਹੁੰਚੇ ਸਨ, ਪਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਸੀ ਕਿ ਪ੍ਰਤਾਪ ਸਿੰਘ ਬਾਜਵਾ ਨੇ SOURCE ਦੱਸਣ ਤੋਂ ਇਨਕਾਰ ਕੀਤਾ ਹੈ।
ਤਾਂ ਉੱਥੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੋਰਟ ਦਾ ਰੁਖ ਕਰ ਸਕਦੇ ਨੇ ਪ੍ਰਤਾਪ ਸਿੰਘ ਬਾਜਵਾ। F I R the copy ਦੀ ਮੰਗ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੀਤੀ ਜਾਵੇਗੀ। ਬੱਤੀ ਬੰਬਾਂ ਵਾਲੇ ਬਿਆਨ ਨੂੰ ਲੈ ਕੇ ਬਾਜਵਾ ਤੇ ਐਫ ਆਈ ਆਰ ਦਰਜ ਹੋਈ ਹੈ। ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਕੇਸ ਦਰਜ ਕੀਤਾ ਗਿਆ, ਜੋ ਪ੍ਰਤਾਪ ਪ੍ਰਤਾਪ ਸਿੰਘ ਬਾਜਵਾ ਨੇ news18 punjab ਦੇ ਨਾਲ ਹੀ ਇੰਟਰਵਿਊ ਦੇ ਦੌਰਾਨ ਇਹ ਵੱਡਾ ਬਿਆਨ ਦਿੱਤਾ ਸੀ, ਵੱਡਾ ਦਾਅਵਾ ਕੀਤਾ ਸੀ ਕਿ ਪੰਜਾਬ ਬੰਬ ਪੰਜਾਬ ਦੇ ਵਿੱਚ ਆਏ ਨੇ, ਅਠਾਰਾਂ ਚੱਲ ਚੁੱਕੇ ਨੇ, ਬੱਤੀ ਚੱਲਣੇ ਬਾਕੀ ਨੇ। ਤਾਂ ਉਸ ਤੋਂ ਬਾਅਦ 'ਚ ਇਹ ਪੂਰਾ ਮਸਲਾ ਹੁਣ ਭਖਦਾ ਹੋਇਆ, ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ। ਤਾਂ ਇਸ ਦੇ ਵਿਚਾਲੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੋਰਟ ਦਾ ਪ੍ਰਤਾਪ ਸਿੰਘ ਬਾਜਵਾ ਰੁਖ ਕਰ ਸਕਦੇ ਨੇ, F I R the copy ਦੀ ਪ੍ਰਤਾਪ ਸਿੰਘ ਬਾਜਵਾ ਮੰਗ ਕਰਨਗੇ।